PB Today channel ਤੇ ਤੁਹਾਡਾ ਸਵਾਗਤ ਹੈ। ਅਜੇ ਤੱਕ ਔਰ ਤੋਂ ਮੱਲਾ ਬੇਦੀਆ ਰੋਡ ਤੇ ਰਹਿਣ ਵਾਲੇ ਗਰੀਬ ਗੁੱਜਰ ਪਰਿਵਾਰ ਦੀਆਂ ਖੇਤਾਂ ਵਿੱਚ ਚਰਦੀਆਂ ਹੋਈਆਂ ਤਿੰਨ ਮੱਝਾਂ ਦੇ ਮਰਨ ਦੀ ਗੱਲ ਠੰਡੀ ਨਹੀਂ ਸੀ ਹੋਈ ਕਿ ਨਵਾਂ ਸ਼ਹਿਰ ਨਜ਼ਦੀਕ ਪੈਂਦੇ ਪਿੰਡ ਭੰਗਲਕਲਾਂ ਵਿਖੇ ਇੱਕ ਗੁੱਜਰ ਪਰਿਵਾਰ ਦੀਆਂ ਸੱਤ ਮੱਝਾਂ ਦੇ ਮਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸਬੰਧੀ ਗੱਲਬਾਤ ਕਰਦਿਆਂ ਪਿੰਡ ਦੇ ਪਤਵੰਤਿਆਂ ਨੇ ਦੱਸਿਆ ਕਿ ਇਹਨਾਂ ਸੱਤ ਪਸ਼ੂਆਂ ਦੀ ਮੌਤ ਨੇ ਇਸ ਪਰਿਵਾਰ ਨੂੰ ਆਰਥਿਕ ਤੌਰ ਤੇ ਹਿਲਾ ਕੇ ਰੱਖ ਦਿੱਤਾ ਹੈ। ਉਨ੍ਹਾਂ ਪੰਜਾਬ ਸਰਕਾਰ ਅਤੇ ਦਾਨੀ ਪੁਰਸ਼ਾਂ ਨੂੰ ਇਨ੍ਹਾਂ ਗਰੀਬ ਪਰਿਵਾਰਾਂ ਦੀ ਮਦਦ ਲਈ ਅੱਗੇ ਆਉਣ ਲਈ ਬੇਨਤੀ ਵੀ ਕੀਤੀ ਹੈ। ਖੇਤਾਂ ਵਿੱਚ ਚਰਦੇ ਸਮੇਂ ਇਨ੍ਹਾਂ ਲਗਾਤਾਰ ਮਰ ਰਹੇ ਪਸ਼ੂਆਂ ਦਾ ਕਾਰਨ ਜਾਣਨ ਲਈ ਜ਼ਿਲ੍ਹਾ ਨੋਡਲ ਅਫਸਰ ਅਤੇ ਵੈਟਰਨਰੀ ਅਫਸਰ ਔਰ ਨਾਲ ਵਿਸ਼ੇਸ਼ ਗੱਲਬਾਤ ਵੀ ਕੀਤੀ ਗਈ, ਜੋ ਤੁਹਾਨੂੰ ਵੀ ਸੁਣਾਉਂਦੇ ਹਾਂ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਮੈਂ ਸੰਦੀਪ ਸਿੰਘ ਸਰਪੰਚ, ਸਾਬਕਾ ਪਿੰਡ ਭੰਗਲਕਲਾਂ। ਮੇਰੇ ਪਿੰਡ ਅੱਜ ਬਹੁਤ ਦੁੱਖ ਦਰਦ ਦੀ ਘਟਨਾ ਹੋਈ ਹੈ, ਜੋ ਸ਼ੇਰ ਅਲੀ ਦੇ ਪਸ਼ੂ ਸੱਤ ਤੋਂ ਅੱਠ ਨਗ ਜ਼ਹਿਰੀਲਾ ਬਰੂ ਖਾਣ ਨਾਲ ਜੋ ਬਹੁਤ ਹੀ ਬਹੁਤ ਮੰਦਭਾਗਾ ਕੰਮ ਹੋਇਆ। ਇਸ ਲਈ ਅਸੀਂ ਮੌਜੂਦਾ ਸਰਪੰਚ ਵੀ ਔਰ ਅਸੀਂ ਇਸ ਸਾਡਾ ਬਹੁਤ ਹੀ ਪ੍ਰਸ਼ਾਸਨ ਨੂੰ ਸਾਡੀ ਅਪੀਲ ਵਾ ਕਿ ਸਾਡਾ ਜਿਹੜਾ ਜੋ ਵੀ ਬਣਦਾ ਮੁਆਵਜ਼ਾ ਦਿੱਤਾ ਜਾਵੇ। ਬਾਕੀ ਸ਼ੇਰ ਅਲੀ ਕੁਦਰਤੀ ਘਟਨਾ ਜੀ, ਇਹ ਕੁਦਰਤੀ ਜ਼ਹਿਰੀਲਾ ਬਰੂ ਖਾ ਕੇ।
ਕੁਦਰਤੀ ਘਟਨਾ ਹੋਈ ਹੈ।
ਕਲਾਂ ਵਿਖੇ ਮੰਦਭਾਗੀ ਘਟਨਾ ਹੋਈ ਆ, ਮਤਲਬ ਕਾਫੀ ਮੱਝਾਂ ਇਹ ਜ਼ਹਿਰੀਲਾ ਬਰੂ ਖਾਣ ਕਰਕੇ ਮਰ ਗਈਆਂ, ਜਿਹੜੀ ਕਿ ਨੈਚੁਰਲੀ ਘਟਨਾ ਹੈਗੀ ਆ। ਇਹਨਾਂ ਦਾ ਬਹੁਤ ਜ਼ਿਆਦਾ ਅੱਠ ਤੋਂ ਦਸ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਗਰੀਬ ਬੰਦਿਆਂ ਦਾ ਜੀ। ਪ੍ਰਸ਼ਾਸਨ ਨੂੰ ਬੇਨਤੀ ਆ ਕਿ ਇਹਨਾਂ ਦੇ ਨੁਕਸਾਨ ਦੀ ਭਰਪਾਈ ਕੀਤੀ ਜਾਵੇ। ਅਸੀਂ ਵੀ ਸਾਰਾ ਪਿੰਡ ਜਿੰਨਾ ਸਹਿਯੋਗ ਹੋ ਸਕਿਆ ਅਸੀਂ ਕਰਾਂਗੇ ਜੀ ਨਾਲ।
ਅੱਛਾ, ਇੱਕ ਗੱਲ ਦੀ ਹੋਰ ਬੜੀ ਤਕਲੀਫ ਮੰਨਦੇ ਆ, ਕਹਿੰਦੇ ਕਿ ਚਾਰ ਜਿਹੜੇ ਪਸ਼ੂ ਆ ਸੂਣ ਵਾਲੇ ਸੀਗੇ।
ਹਾਂਜੀ ਹਾਂਜੀ, ਚਾਰ ਸੌ ਨਾਲ।
ਮਤਲਬ ਫਿਰ ਇਨਡਾਇਰੈਕਟਲੀ ਆਪਾਂ ਦੇਖੀਏ ਤਾਂ ਬਾਰਾਂ ਹੋ ਗਏ ਨਾ?
ਹਾਂਜੀ, ਉਹ ਤਾਂ ਡਬਲ ਘਾਟਾ ਹੀ ਪੈ ਗਿਆ। ਹਾਂਜੀ, ਬਾਰਾਂ ਹੋ ਗਿਆ ਜੀ, ਡੇ- ਡੇਢ ਗੁਣਾ ਘਾਟਾ ਪੈ ਗਿਆ ਜੀ। ਹਾਂਜੀ।
ਐਦਾਂ ਦੀ ਘਟਨਾ ਕਦੇ ਪਹਿਲਾਂ ਵੀ ਦੇਖਣ ਨੂੰ
ਨਹੀਂ ਜੀ, ਪਹਿਲਾਂ ਨਹੀਂ ਕਦੇ ਕਦੇ ਨਹੀਂ ਹੋਈ।
ਸਾਡੇ ਪਿੰਡ
ਅੱਛਾ, ਕੁਝ ਲੋਕਾਂ ਦੇ ਮਨ 'ਚ ਡਾਊਟ ਆਉਂਦਾ ਸੀ ਸ਼ਾਇਦ, ਕਹਿੰਦੇ ਕਿ ਛੱਪੜ ਦੇ ਪਾਣੀ 'ਚ ਕੋਈ ਪ੍ਰੋਬਲਮ ਸੀ, ਪਰ ਸਰਪੰਚ ਸਾਹਿਬ ਨੇ ਤਰਕ ਦਿੱਤਾ, ਕਹਿੰਦੇ ਕਿ ਪਿੱਛੇ
ਛੱਪੜ ਦੇ ਨਹੀਂ ਸੀ ਇਹ ਉੱਥੇ ਹੀ ਇਹਨਾਂ ਨੂੰ ਪ੍ਰੋਬਲਮ ਆ ਗਈ ਜੀ, ਕਹਿੰਦੇ ਪਿੱਛੇ ਤੋਂ ਹਾਂਜੀ, ਉੱਥੇ ਹੀ ਡਿੱਗ ਪਿਆ।
ਦੋ ਨਗ ਦਾ ਪਿੱਛੇ ਡੱਪ ਹੈ ਨਾ, ਦੋ ਨਗ ਦਾ ਬਰੂ ਖਾਣ ਕੇ ਧੁਰਮ ਹੀ ਨਹੀਂ ਪਹੁੰਚੇ ਪਾਣੀ ਤੱਕ।
ਬਿੰਦੇ ਨੇ ਭਾਜੀ ਉਦੋਂ ਬਾਹਰ ਝਾਰੀ ਮਾੜੀ ਜਿਹੀ।
ਚਲੋ ਗੱਲ ਕਲੀਅਰ ਹੋਣੀ ਚਾਹੀਦੀ ਹੈ।
ਹਾਂ, ਕਲੀਅਰ ਹੋ ਜੀ, ਜ਼ਹਿਰੀਲਾ ਬਰੂ ਖਾਣਾ।
ਜਿਹੜੇ ਵੀਡੀਓ ਦੇਖਦੇ ਉਹਨਾਂ ਨੂੰ ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤਾਂ ਜੋ ਅੱਗੇ ਤੋਂ ਇੱਦਾਂ ਦੀ ਕੋਈ ਘਟਨਾ ਨਾ ਹੋਵੇ?
ਦੇਖੋ, ਜਿਹੜੇ ਵੀਡੀਓ ਦੇਖਦੇ ਉਹਨਾਂ ਨੂੰ ਤਾਂ ਇਹ ਸੁਨੇਹਾ ਆ ਕਿ ਜਿੰਨਾ ਵੀ ਗੁੱਜਰ ਭਾਈਚਾਰਾ ਹੈ, ਜਿਹੜਾ ਅੱਜ ਕੱਲ੍ਹ ਬਰੂ ਆ ਖੇਤਾਂ 'ਚ, ਉੱਥੋਂ ਪਸ਼ੂ ਨਾ ਚਾਰਨ, ਕਿ ਇਹ ਸ਼ੇਰ ਸਿੰਘ ਅਲੀ ਦਾ ਤਾਂ ਇਲਾਜ ਜੋ ਨੁਕਸਾਨ ਹੋਇਆ ਹੋਰ ਕਿਸੇ ਦਾ ਨਾ ਹੋਵੇ।
ਹੋਰ ਨਾ ਹੋਵੇ ਕਿਸੇ ਦਾ ਵੀ।
ਉਹ ਮਦਦ ਲਈ ਨੰਬਰ ਦੱਸ ਦਿਓ।
ਠੀਕ ਹੈ ਜੀ, ਮਦਦ ਲਈ ਨੰਬਰ ਦੱਸ ਦਿਓ।
ਨੰਬਰ ਭਾਜੀ ਅਠਾਨਵੇਂ ਸੱਤ ਸੌ ਸਤੱਤਰ ਉਣਹੱਤਰ ਇੱਕ ਪਝੱਤਰ, ਜੀਪੇ ਨੰਬਰ ਹੈ ਜੀ।
ਇਹ ਗੂਗਲ ਪੇ ਵਾਲਾ ਦੁਆਰਤੀ ਬੋਲ ਦਿਓ
ਜੀਪੇ ਨੰਬਰ ਅਠਾਨਵੇਂ ਸੱਤ ਸੌ ਸਤੱਤਰ ਉਣਹੱਤਰ ਇੱਕ ਪਝੱਤਰ ਜੀ।
ਜੀ। ਸਰਪੰਚ ਸਾਹਿਬ, ਤੁਸੀਂ ਮਾੜੀ ਅਪੀਲ ਕਰ ਦਿਓ।
ਬਸ ਮੇਰੇ ਵੱਲੋਂ ਇਹੀ ਅਪੀਲ ਵਾ ਕਿ ਪੰਜਾਬ ਲੈਵਲ 'ਤੇ ਅਸੀਂ ਇਹ ਸ਼ੇਰ ਅਲੀ ਦਾ ਜਿੰਨਾ ਵੀ ਨੁਕਸਾਨ ਹੋਇਆ ਰਲ ਮਿਲ ਕੇ ਅਸੀਂ ਸਾਰਿਆਂ ਨੇ ਭਰਪਾਈ ਪੂਰੀ ਇਹਦੀ ਕਰਨੀ ਹੈ। ਅਸੀਂ ਭੰਗਲਕਲਾਂ ਪਿੰਡ ਇਹਦੇ ਨਾਲ ਵਾ ਸਾਰੇ, ਮੌਜੂਦਾ ਸਰਪੰਚ ਵੀ,
ਪਿੰਡ ਪੱਧਰ ਤੇ ਵੀ ਤੁਸੀਂ ਨਾਲ ਹੋ, ਪਰ
ਹਾਂਜੀ, ਨਾਲ ਜੀ।
ਹਾਂ, ਪਿੰਡ ਪੱਧਰ 'ਤੇ ਵੀ ਨਾਲ, ਪੰਜਾਬੀ ਨਾਲ, ਕਿਉਂਕਿ ਸਾਡੇ ਪਿੰਡ ਦੀਆਂ ਵੋਟਾਂ ਆ, ਇਹ ਸਾਡੇ ਪਿੰਡ ਦੀ ਨਹੀਂ ਰਿਹਾਇਸ਼ ਨਵੀਂ ਸਾਡੇ ਪਿੰਡ ਇਹ ਬਣਾਈ ਹੈ।
ਪੰਜਾਬ ਵੀ ਨਾਲ ਖੜੇ ਤੁਸੀਂ।
ਧੰਨਵਾਦ।
ਹਾਂਜੀ ਡਾਕਟਰ ਸਾਹਿਬ, ਜਿੱਦਾਂ ਪਿਛਲੇ ਦਿਨੀ ਅਸੀਂ ਦੇਖਿਆ ਕਿ ਔੜ ਦੇ ਵਿੱਚ ਪਸ਼ੂ ਮਰਨ ਦੀ ਘਟਨਾ ਸਾਹਮਣੇ ਆਈ ਆ, ਜਿਹੜੀ ਅਸੀਂ ਅਖਬਾਰ ਜਾਂ ਨਿਊਜ਼ ਚੈਨਲ ਦੇ ਵਿੱਚ ਦੇਖੀ। ਸੇਮ ਇਸੇ ਤਰ੍ਹਾਂ ਦੀ ਘਟਨਾ ਪਿੰਡ ਭੰਗਲ ਕਲਾਂ ਦੇ ਵਿੱਚ ਹੋਈ ਸੀ। ਤੁਸੀਂ ਉਹਦੇ ਬਾਰੇ ਕੁਝ ਚਾਨਣਾ ਪਾਓਗੇ?
ਹਾਂ, ਬਿਲਕੁਲ ਬਿਲਕੁਲ। ਪਹਿਲਾਂ ਤਾਂ ਤੁਹਾਡਾ ਬਹੁਤ ਧੰਨਵਾਦ ਸਾਡੇ ਇੱਥੇ ਆਉਣ ਤੇ, ਔਰ ਸਪੈਸ਼ਲ ਧੰਨਵਾਦ ਕਰਨ ਮੈਂ PB Today ਚੈਨਲ ਦਾ, ਜਿਹੜੇ ਤੁਸੀਂ ਇੱਦਾਂ ਦੇ ਮੁੱਦੇ ਲੋਕਾਂ ਤੱਕ ਪਹੁੰਚਾਉਂਦੇ ਹੋ। ਇਹ ਸਰ ਜਿਹੜੀ ਘਟਨਾ ਔੜ ਵਿਖੇ ਵਾਪਰੀ ਆ, ਇਹ ਘਟਨਾ ਜਿਹੜੀ ਹੋਈ ਸੀ, ਇਹ ਪਸ਼ੂਆਂ ਨੂੰ ਜ਼ਹਿਰੀਲੇ ਪਾਣੀ ਪੀਣ ਦੇ ਨਾਲ ਜਿਹੜੀ ਸੀ ਇਹ ਘਟਨਾ ਹੋਈ। ਇਹ ਜਿਹੜੀ ਘਟਨਾ ਭੰਗਲ ਕਲਾਂ ਹੋਈ ਆ, ਇਹ ਵੀ ਮੈਨੂੰ ਤੁਹਾਡੇ ਮਾਧਿਅਮ ਰਾਹੀਂ ਪਤਾ ਲੱਗਿਆ ਕਿ ਭੰਗਲ ਕਲਾਂ ਵਿੱਚ ਵੀ ਕੋਈ ਇੱਦਾਂ ਦਾ ਕੇਸ ਹੋਇਆ ਕਿ ਜਿਹੜੇ ਐਨੀਮਲ ਆ ਉਹ ਦਸ ਦੀ ਅ, ਕਰੀਬ ਪਸ਼ੂ ਜਿਹੜੇ ਉਹਨਾਂ ਦੀ ਮੌਤ ਹੋ ਗਈ। ਲੇਕਿਨ ਇੱਕ ਇਹਦੇ ਵਿੱਚ ਚੀਜ਼ ਕਾਮਨ ਆ, ਪਸ਼ੂ ਉਹ ਵੀ ਚਰਨ ਗਏ ਸੀ, ਪਸ਼ੂ ਇਹ ਵੀ ਚਰਨ ਹੀ ਗਏ ਸੀ। ਸਭ ਤੋਂ ਇੰਪੋਰਟੈਂਟ, ਪਸ਼ੂ ਚਰਾਉਣ ਤੇ ਜਿਹੜੀ ਸਰਕਾਰ ਨੇ ਪਾਬੰਦੀ ਲਗਾਈ ਹੈ, ਜ਼ਿਲ੍ਹਾ ਪ੍ਰਸ਼ਾਸਨ ਨੇ, ਉਹਦੇ ਵਿੱਚ ਉਲੰਘਣਾ ਹੋਈ, ਦੇਖੋ ਨੁਕਸਾਨ ਹੋਇਆ। ਉੱਥੇ ਕਾਰਨ ਹੋਰ ਸੀ, ਇੱਥੇ ਕਾਰਨ ਹੋਰ। ਕਰਕੇ ਇਹ ਜਿਹੜੀਆਂ ਪਾਬੰਦੀਆਂ ਖਾਸ ਕਰ ਇਹਨਾਂ ਦਿਨਾਂ ਦੇ ਵਿੱਚ ਜਾਂ ਸਮੇਂ-ਸਮੇਂ ਤੇ ਲਗਾਈਆਂ ਜਾਂਦੀਆਂ, ਉਹਦਾ ਕਾਰਨ ਹੀ ਇਹ ਹੁੰਦਾ ਕਿ ਇਹ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਆ ਇੰਨੇ ਗਰਮੀ ਦੇ ਮੌਸਮ ਦੇ ਵਿੱਚ ਜਿਹੜਾ ਇਹ ਇੱਦਾਂ ਦੇ ਘਾਵਾਂ ਦੇ ਵਿੱਚ ਜ਼ਹਿਰਾਂ ਦੀ ਮਾਤਰਾ ਵੱਧ ਜਾਂਦੀ ਹੈ। ਫਸਲਾਂ ਨੂੰ ਲੋਕਾਂ ਨੇ ਪਨੀਰੀ ਬੀਜਣੀ ਆ, ਉਹਦੇ ਵਿੱਚ ਲੋਕਾਂ ਨੇ ਜ਼ਹਿਰਾਂ ਪਾਈਆਂ ਹੁੰਦੀਆਂ, ਉਹ ਉਹ ਫਿਰ ਪਾਣੀ ਪਸ਼ੂ ਪੀ ਲੈਂਦੇ ਆ। ਮਤਲਬ ਇਸ ਕਰਕੇ ਇਹ ਪਾਬੰਦੀਆਂ ਜਿਹੜਾ ਲਗਾਉਣ ਦਾ, ਤੇ ਫਿਰ ਜ਼ਿਆਦਾ ਰੋਡ ਐਕਸੀਡੈਂਟ ਵੀ ਚਲਾਉਣ ਦੇ ਨਾਲ ਜਿਹੜੇ ਬਹੁਤ ਜ਼ਿਆਦਾ ਦੇਖੇ ਜਾਂਦੇ ਆ, ਤੇ ਉਸ ਤੋਂ ਵੀ ਜ਼ਿਆਦਾ ਤਾਂ ਤੁਸੀਂ ਦੇਖੋ ਵੀ ਨੁਕਸਾਨ ਤਾਂ ਇਸ ਚੀਜ਼ ਦਾ ਆਪਾਂ ਨੇ ਹੁੰਦਾ ਨਾ। ਇਸ ਕਰਕੇ ਇਹ ਪਾਬੰਦੀਆਂ ਲਗਾਈਆਂ ਜਾਂਦੀਆਂ, ਇਸ ਕਰਕੇ ਇਹਨਾਂ ਤੇ ਸਾਨੂੰ ਪਾਲਣਾ ਕਰਨੀ ਚਾਹੀਦੀ ਹੈ। ਬਰੂ ਨਾਂ ਦਾ ਘਾਹ ਇੱਕ ਹੁੰਦਾ ਸਰ, ਉਹਨੂੰ ਜੌਨਸਨ ਗਰਾਸ ਕਹਿੰਦੇ, ਬੋਟੈਨੀਕਲ ਨੇਮ ਉਹਨੂੰ ਸੋਰਗਮ ਹੈਲੀਪੈਂਸ ਕਹਿੰਦੇ। ਇਹਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਜ- ਚਾਹੇ ਗਰਮੀ ਜ਼ਿਆਦਾ ਹੋਵੇ ਜਾਂ ਠੰਡ ਜ਼ਿਆਦਾ ਹੋਵੇ, ਉਹਦੇ ਵਿੱਚ ਜਿਹੜੇ ਪੱਤੇ ਮੁਰਝਾਏ ਜਾਂਦੇ, ਉਹ 'ਚ cyanide content, hydrogen cyanide content ਵੱਧ ਜਾਂਦਾ। ਜੇ ਭਾਰੀ ਮਾਤਰਾ ਵਿੱਚ ਸਾਇਨਾਈਡ ਪਸ਼ੂ ਦੇ ਅੰਦਰ ਚਲ ਗਈ ਤੇ ਉਹ ਉਹਦੀ ਤਰ੍ਹਾਂ ਤੇ ਜਿਹੜੀ ਆ ਮੌਤ ਹੋਣੀ ਸ਼ੁਰੂ ਹੋ ਜਾਂਦੀ। ਇਸੇ ਤਰ੍ਹਾਂ ਇਹ ਘਟਨਾ ਵਾਪਰੀ, ਔਰ ਸਭ ਤੋਂ ਬੜੀ ਤਰਾਸਦੀ ਇਹ ਹੈ ਕਿ ਉਸ ਸਮੇਂ ਲੋਕਾਂ ਨੇ ਡਾਕਟਰਾਂ ਨੂੰ, ਟੀਮ ਨੂੰ ਅਹ, ਜਿਹੜੀ ਆ ਜਾਣਕਾਰੀ ਦੇਣ ਦੇ ਬਜਾਏ ਘਰੇਲੂ ਉਪਚਾਰ ਸ਼ੁਰੂ ਕਰ ਦਿੱਤੇ ਜਾਂ ਨਹੀਂ ਵੀ ਕੀਤੇ। ਮੈਨੂੰ ਆਪਣੀ ਡਿਊਟੀ ਸਮਝਦੇ ਹੋਏ ਮੈਂ ਜਦੋਂ ਪਤਾ ਕੀਤਾ ਆਪਣੇ ਸੀਨੀਅਰਸ ਤੋਂ, ਤੇ ਉਹਨਾਂ ਨੇ ਦੱਸਿਆ ਸਾਨੂੰ ਇਸ ਘਟਨਾ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ ਗਈ, ਔਰ ਇਵਨ ਪ੍ਰਾਈਵੇਟ ਡਾਕਟਰਸ ਨੂੰ ਹੀ ਫੋਨ ਕਾਲ ਵਗੈਰਾ ਇਹਨਾਂ ਨੇ ਕੀਤੀਆਂ। ਜੇ ਇਹਨਾਂ ਨੇ ਸਾਡੇ ਮਹਿਕਮੇ ਨੂੰ ਜਾਂ ਕਿਸੇ ਵੀ ਡਾਕਟਰ ਨੂੰ ਇਨਫੋਰਮੇਸ਼ਨ ਦਿੱਤੀ ਹੁੰਦੀ, ਤੇ ਜਿਸ ਤਰ੍ਹਾਂ ਅਸੀਂ ਇੱਧਰ ਸੱਤਰ ਪ੍ਰਤੀਸ਼ਤ ਜਾਨਵਰਾਂ ਨੂੰ ਬਚਾਉਣ 'ਚ ਕਾਮਯਾਬ ਹੋਏ, ਹੋ ਸਕਦਾ ਇਹ ਵੀ ਸੱਤਰ ਤੋਂ ਅੱਸੀ ਪਰਸੈਂਟ ਜਾਨਵਰ ਬਚਾਏ ਜਾ ਸਕਦੇ। ਇਸ ਕਰਕੇ ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਦਾ, ਅਗਰ ਕੋਈ ਇੱਦਾਂ ਦੀ ਗਲਤੀ ਤੁਹਾਡੇ ਤੋਂ ਹੋ ਜਾਂਦੀ ਜਾਂ ਪਸ਼ੂ ਚਰਨ ਚਲੇ ਗਏ, ਤੁਸੀਂ ਚਲੇ ਹੀ ਗਏ, ਜੇ ਕੋਈ ਪ੍ਰੋਬਲਮ ਆਈ ਗਈ ਤਾਂ ਤੁਸੀਂ ਤੁਰੰਤ ਸਾਡੇ ਵਿਭਾਗ ਦੇ ਕਿਸੇ ਅਧਿਕਾਰੀ, ਕਿਸੇ ਡਾਕਟਰ ਨੂੰ ਤੁਰੰਤ ਇਨਫੋਰਮੇਸ਼ਨ ਦਿਓ, ਤਾਂ ਕਿ ਤੁਹਾਡੇ ਪਸ਼ੂਆਂ ਦੀ ਜਿਹੜੀ ਜਾਨ ਆ ਉਹ ਬਚਾਈ ਜਾ ਸਕੇ। ਧੰਨਵਾਦ।
ਓਕੇ ਜੀ, ਧੰਨ।